ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੈ ਮਾਰਨਿੰਗ ਦਾ, ਚਾਹ ਪਾਣੀ ਵਗੈਰਾ ਦਾ ਕੰਮ ਹੋਣ ਤੋਂ ਬਾਅਦ, ਪੀਣ ਤੋਂ ਬਾਅਦ, ਅਤੇ ਮੈਂ ਲੱਗੀ ਸੀ ਸਬਜ਼ੀ ਬਣਾਉਣ। ਸਬਜ਼ੀ ਬਣਾ ਰਹੀ ਸੀ ਆਲੂ ਚੌਲੇ। ਚੌਲੇ ਇੱਕ ਦਿਨ ਪਹਿਲਾਂ ਹੀ ਕੱਟ ਕੇ ਫਰਿੱਜ ਵਿੱਚ ਰੱਖ ਲਏ ਸੀ ਡੱਬੇ ਵਿੱਚ ਪਾ ਕੇ, ਅਤੇ ਇੱਕ ਸਾਈਡ 'ਤੇ ਮੈਂ ਭੁੰਨ ਰਹੀ ਹਾਂ ਬੈਂਗਣ ਭੜਥੇ ਲਈ। ਫਿਰ ਮੈਂ ਕਿਹਾ ਮੈਂ ਦੁਪਹਿਰੇ ਲੰਚ ਕਰੂੰਗੀ, ਹੈ ਨਾ, ਰਾਤ ਦਾ ਡਿਨਰ 'ਚ ਮੈਂ ਇਕੱਲਾ ਭੜਥਾ ਕੀ ਖਾਊਂਗੀ, ਅਤੇ ਮੈਂ ਹੁਣੀ ਭੜਥਾ ਬਣਾ ਕੇ ਰੱਖ ਲੈਂਦੀ ਹਾਂ। ਅਤੇ ਪਹਿਲਾਂ ਮੈਂ ਬੈਂਗਣ ਭੁੰਨਦੀ ਹੁੰਦੀ ਹਾਂ ਤਾਂ ਕਿ ਭੁੰਨ ਕੇ ਵਿੱਚੋਂ ਮੈਨੂੰ ਪਤਾ ਲੱਗ ਜੇ ਵੀ ਖਰਾਬ ਨਾ ਨਿਕਲੇ, ਫਿਰ ਮੈਂ ਉਹਦੇ ਅਕੋਰਡਿੰਗ ਪਿਆਜ਼ ਲਸਣ ਚੋਪਿੰਗ ਕਰਦੀ ਹੁੰਦੀ ਹਾਂ। ਸਾਈਡ 'ਤੇ ਇੱਕ ਸਾਈਡ 'ਤੇ ਕੁੱਕਰ 'ਚ ਮੈਂ ਬਣਾ ਰਹੀ ਸੀ ਆਲੂ ਚੌਲਿਆਂ ਦੀ ਸਬਜ਼ੀ। ਮੈਂ ਕਿਹਾ ਚੌਲਿਆਂ ਨੂੰ ਨਾ ਵਿਸਲ ਲਗਵਾਉਂਗੀ, ਤਾਂ ਤਾਂ ਹੀ ਮੈਂ ਅੱਜ ਕੁੱਕਰ 'ਚ ਬਣਾ ਰਹੀ ਸੀ, ਇੱਕ ਵਿਸਲ ਲਵਾ ਦੂੰਗੀ। ਕਈ ਵਾਰ ਚੌਲੇ ਨਾ ਵਿੱਚ ਵਿੱਚ ਥੋੜ੍ਹੇ ਹਾਰਡ ਜਿਹੇ ਰਹਿੰਦੇ ਨੇ, ਕਈ ਤਾਂ ਕੱਚੇ ਹੁੰਦੇ ਨੇ, ਬਣ ਜਾਂਦੇ ਨੇ, ਇਸ ਕਰਕੇ ਵਿਸਲ ਲਗਵਾ ਕੇ ਵਧੀਆ ਬਣ ਜਾਣਗੇ। ਅਤੇ ਬੈਂਗਣ ਵਧੀਆ ਭੁੰਨੇ ਗਏ ਸੀ ਅੱਜ, ਬਹੁਤ ਵਧੀਆ ਨਿਕਲੇ ਸੀ, ਬਿਲਕੁਲ ਵੀ ਖਰਾਬ ਨਹੀਂ ਨਿਕਲੇ ਸੀਗੇ। ਤੋਂ ਇਹਨਾਂ ਨੂੰ ਕਰ ਲੈਂਦੇ ਮੈਸ਼। ਮੈਂ ਨਾ ਡੰਡੀਆਂ ਉੱਪਰੋਂ ਤੋੜਦੀ ਨਹੀਂ ਹੁੰਦੀ, ਡੰਡੀਆਂ ਫੜ ਕੇ ਮੈਸ਼ ਹੋ ਜਾਂਦਾ, ਨੀਚੋਂ ਮੈਸ਼ ਕਰਨਾ ਸ਼ੁਰੂ ਕਰਦੀ ਹਾਂ, ਉੱਪਰ ਤੱਕ ਆ ਜਾਂਦੀ, ਫਿਰ ਜਦੋਂ ਤੱਕ ਡੰਡੀ ਦਾ ਡੰਡੀ ਤੱਕ ਆਉਂਦੀ ਹਾਂ, ਮੈਸ਼ ਕਰਦੇ ਕਰਦੇ ਸਾਰਾ ਮੈਸ਼ ਹੋ ਜਾਂਦਾ ਨਾ ਬੈਂਗਣ, ਫਿਰ ਡੰਡੀ ਰਹਿ ਜਾਂਦੀ ਆ ਬਸ, ਉਹਨੂੰ ਆਪਣੇ ਆਪ ਫਿਰ ਚਲੋ ਆਪਾਂ ਸੁੱਟ ਦਿੰਦੇ ਹਾਂ, ਹੈ ਨਾ। ਅਤੇ ਬਹੁਤ ਵਧੀਆ ਨਿਕਲਿਆ ਚ ਖਰਾਬ ਨਹੀਂ ਹੋਏ ਨਿਕਲੇ ਵਿੱਚੋਂ, ਅਤੇ ਮੇਰਾ ਵੀ ਨਾ ਮਨ ਖੁਸ਼ ਹੋ ਗਿਆ ਵੀ ਖਰਾਬ ਨਿਕਲੇ। ਪਹਿਲਾਂ ਇੱਕ ਦੋ ਵਾਰ ਐਂ ਹੋਇਆ ਮੰਗਾ ਲੈਂਦੇ ਹਾਂ, ਪਰ ਉਹ ਖਰਾਬ ਨਿਕਲੇ ਹੁੰਦੇ ਨੇ। ਅਤੇ ਮੈਨੂੰ ਬੈਂਗਣ ਦਾ ਭੜਥਾ ਬਹੁਤ ਬਹੁਤ ਪਸੰਦ ਆ, ਜਿਹੜਾ ਇਹਦਾ ਆਪਾਂ ਇਹਨੂੰ ਅੱਗ 'ਤੇ ਭੁੰਨਦੇ ਹਾਂ ਅਤੇ ਜਿਹੜਾ ਉਹ ਵਿੱਚ ਤੰਦੂਰੀ ਜਿਹਾ ਟੇਸਟ ਆਉਂਦਾ ਨਾ, ਉਹਦਾ ਬਹੁਤ ਬਹੁਤ ਟੇਸਟੀ ਲੱਗਦਾ। ਅੱਜ ਬਿਲਕੁਲ ਬਹੁਤ ਵਧੀਆ ਬੈਂਗਣ ਨਿਕਲੇ, ਵਿੱਚੋਂ ਖਰਾਬ ਨਹੀਂ ਹੋਏ। ਅਤੇ ਇਹਨਾਂ ਨੂੰ ਅੱਛੀ ਤਰ੍ਹਾਂ ਕਰ ਲੈਂਦੇ ਮੈਸ਼, ਮੈਸ਼ ਕਰਕੇ ਰੱਖ ਲੈਂਦੇ, ਫਿਰ ਮੈਂ ਲਸਣ ਪਿਆਜ਼ ਦੀ ਚੋਪਿੰਗ ਕਰੂੰਗੀ। ਅਤੇ ਇੱਧਰ ਦੇਖੋ ਭੜਥਾ ਬਣ ਕੇ ਤਿਆਰ ਹੈ, ਕਲਰ ਵੀ ਬਹੁਤ ਅੱਛਾ ਆਇਆ, ਖਾਣ ਵਿੱਚ ਵੀ ਇੰਨਾ ਟੇਸਟੀ ਬਣਿਆ ਨਾ, ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ, ਬਿਲਕੁਲ ਪਰਫੈਕਟ। ਕਈ ਵਾਰ ਬੈਂਗਣ ਵਿੱਚੋਂ ਅੱਧਾ ਖਰਾਬ ਜਿਹੇ ਨਿਕਲਦੇ, ਅੱਧਾ ਠੀਕ ਨਿਕਲਣ, ਉਹਦਾ ਓਨਾ ਟੇਸਟੀ ਨਹੀਂ ਬਣਦਾ। ਅਤੇ ਇੱਧਰ ਮੈਂ ਆਲੂ ਚੌਲਿਆਂ ਦੀ ਸਬਜ਼ੀ ਵੀ ਬਣਾਤੀ, ਸਬਜ਼ੀ ਵੀ ਅੱਜ ਬਹੁਤ ਸਵਾਦ ਬਣੀ, ਪਤਾ ਨਹੀਂ ਕਿਵੇਂ ਦੋਨੇ ਚੀਜ਼ਾਂ ਹੀ ਅੱਜ ਬਹੁਤ ਜ਼ਿਆਦਾ ਟੇਸਟੀ ਬਣੇ। ਕਦੇ ਕਦੇ ਕੁਛ ਐਕਸਟਰਾ ਹੀ ਟੇਸਟੀ ਲੱਗਦੀ ਆਪਾਂ ਨੂੰ ਤਾਂ, ਚਲੋ ਸਬਜ਼ੀ ਆਪਾਂ ਬਣਾਉਂਦੇ ਹਾਂ ਵਧੀਆ, ਆਪਾਂ ਵਧੀਆ ਹੀ ਬਣਾਉਂਦੇ ਹਾਂ, ਪਰ ਕਦੇ ਕਦੇ ਨਾ ਆਪਦੇ ਹੱਥ ਦੀ ਬਣਾਈ ਕੁਛ ਜ਼ਿਆਦਾ ਹੀ ਸਵਾਦ ਜਿਹੀ ਲੱਗਦੀ ਹੁੰਦੀ ਹੈ। ਅਤੇ ਇੱਧਰ ਮੈਂ ਰੈਡੀ ਕਰ ਲਿਆ ਆਪਣਾ ਬ੍ਰੇਕਫਾਸਟ, ਓਟ ਮੀਲ ਵਿੱਚ ਜਿਵੇਂ ਨਟਸ ਐਂਡ ਸੀਡਸ ਪਾ ਕੇ, ਅੱਜ ਮੇਰੇ ਕੋਲ ਬਨਾਨਾ ਵੀ ਸੀ, ਬਨਾਨਾ ਪਾ ਲਿਆ, ਹੈ ਨਾ। ਫਿਰ ਜਿਸ ਦਿਨ ਬਨਾਨਾ ਹੁੰਦਾ ਬਨਾਨਾ ਪਾ ਲੈਂਦੇ, ਜਿਸ ਦਿਨ ਨਹੀਂ ਕੋਈ ਫਰੂਟ ਹੁੰਦਾ ਤਾਂ ਫਿਰ ਮੈਂ ਨਹੀਂ ਪਾਉਂਦੀ, ਇੱਦਾਂ ਹੀ ਖਾ ਲੈਂਦੀ ਹਾਂ। ਤਾਂ ਅੱਜ ਬਨਾਨਾ ਸੀਗਾ, ਮੈਂ ਬਨਾਨਾ ਦੇ ਸਲਾਈਸਿਸ ਕਰਕੇ ਪਾ ਲਏ। ਬਹੁਤ ਬਹੁਤ ਜ਼ਿਆਦਾ ਮੈਨੂੰ ਟੇਸਟੀ ਲੱਗਦਾ। ਪਹਿਲਾਂ ਮੈਂ ਸੋਚਿਆ ਨਹੀਂ ਸੀ ਕਦੇ ਵੀ ਓਟ ਮੀਲ ਮੈਨੂੰ ਇੰਨਾ ਪਸੰਦ ਆਊਗਾ, ਹੁਣ ਮੇਰਾ one of my favourite breakfast ਹੈ ਓਟ ਮੀਲ ਵਾਲਾ, ਬਹੁਤ ਟੇਸਟੀ ਲੱਗਦਾ। ਵਿੱਚ ਮੈਂ ਇੱਕ ਚਮਚ ਹਨੀ ਵੀ ਪਾਉਂਦੀ ਹੁੰਦੀ ਮਿਠਾਸ ਲਈ, ਪਰ ਜਿਵੇਂ ਅੱਜ ਬਨਾਨਾ ਸੀ, ਹਨੀ ਫਿਰ ਮੈਂ ਉਸ ਦਿਨ ਘੱਟ ਪਾਉਂਦੀ ਹੁੰਦੀ ਹਾਂ।
ਅਤੇ ਹੁਣ ਆ ਗਈ ਸੀ ਕਿਚਨ ਦਾ ਕੰਮ ਕਰਕੇ, ਸਬਜ਼ੀ ਸੁਬਜ਼ੀ ਬਣਾ ਕੇ, ਆਟਾ ਗੁੰਨ ਕੇ, ਭਾਂਡੇ ਸਾਫ਼ ਕਰਕੇ, ਹੈ ਨਾ, ਫਿਰ ਮੈਂ ਡਸਟਿੰਗ ਵੱਲ ਹੋ ਗਈ ਸੀ ਵੀ ਚਲੋ ਥੋੜ੍ਹੀ ਬਹੁਤੀ ਆਪਾਂ ਡਸਟਿੰਗ ਕਰਦੇ ਹਾਂ, ਡਰਾਇੰਗ ਰੂਮ ਦੀ ਡਸਟਿੰਗ ਕਰਦੀ ਹਾਂ। ਡਸਟਿੰਗ ਵੀ ਕਰੂੰਗੀ, ਸੈਟਿੰਗ ਵੀ ਕਰੂੰਗੀ, ਦੋਨੇ ਚੀਜ਼ਾਂ ਹੀ ਹੋ ਜਾਣਗੀਆਂ। ਫਿਰ ਜਦੋਂ ਸੈਟਿੰਗ ਕਰਨ ਵਾਲੀ ਹੁੰਦੀ ਹੈ, ਫਿਰ ਨਾਲ ਹੀ ਮੈਂ ਡਸਟਿੰਗ ਕਰ ਦਿੰਦੀ, ਸੈਟਿੰਗ ਕਰ ਦਿੰਦੀ, ਕਿਉਂਕਿ ਟਾਈਮ ਵੀ ਇੱਧਰ ਕਾਫੀ ਲੱਗਦਾ। ਆਰਾਮ ਨਾਲ ਮੈਨੂੰ ਅੱਧਾ ਘੰਟਾ ਲੱਗ ਜਾਂਦਾ ਇਹ ਕੰਮ ਕਰਨ 'ਤੇ, ਸੈਟਿੰਗ ਕਰਨ 'ਤੇ, ਸਾਰੀ ਡਸਟਿੰਗ ਕਰਨ 'ਤੇ ਕਾਫੀ ਟਾਈਮ ਹੋ ਜਾਂਦਾ ਇੱਕ। ਇਸ ਕਰਕੇ ਫਿਰ ਉਸ ਦਿਨ ਮੈਂ ਹੋਰ ਜ਼ਿਆਦਾ ਕੋਈ ਕੰਮ ਨਹੀਂ ਸਾਫ਼ ਸਫਾਈ ਦਾ ਕਰਦੀ ਹੁੰਦੀ, ਜਿਸ ਦਿਨ ਕੋਈ ਜ਼ਿਆਦਾ ਟਾਈਮ ਵਾਲਾ ਕੰਮ ਹੋਵੇ। ਅਤੇ ਪਹਿਲਾਂ ਤਾਂ ਸੋਫਿਆਂ ਦੇ ਕਵਰ ਝਾੜ ਕੇ ਅੱਛੀ ਤਰ੍ਹਾਂ ਵਿਛਾ ਦੂੰਗੀ, ਹੈ ਨਾ, ਅਤੇ ਕੁਸ਼ਨਸ ਵਗੈਰਾ ਸੈੱਟ ਕਰ ਦੂੰਗੀ। ਕੋਈ ਵੀ ਚੀਜ਼ ਸਹੀ ਤਰੀਕੇ ਨਾਲ ਪਈ ਵਧੀਆ ਲੱਗਦੀ ਹੈਗੀ। ਇਕੱਲੀਆਂ ਮਹਿੰਗੀਆਂ ਚੀਜ਼ਾਂ ਨਹੀਂ ਹੁੰਦਾ ਵੀ ਮਹਿੰਗੀਆਂ ਚੀਜ਼ਾਂ ਹੀ ਘਰ 'ਚ ਵਧੀਆ ਲੱਗਦੀਆਂ ਹੁੰਦੀਆਂ ਨੇਗੀਆਂ। ਚਾਹੇ ਤੁਸੀਂ ਸਸਤੀ ਤੋਂ ਸਸਤੀ ਚੀਜ਼ ਹੀ ਲਿਆ ਕੇ ਰੱਖ ਲਓ, ਚਾਹੇ ਤੁਸੀਂ ਬਿਲਕੁਲ ਆਪਦੇ ਹੱਥ ਨਾਲ ਕੁਛ ਵੀ ਬਣਾ ਕੇ ਰੱਖ ਲਓ, ਪਰ ਜਦੋਂ ਆਪਾਂ ਅੱਛੀ ਤਰ੍ਹਾਂ ਰੱਖਾਂਗੇ ਨਹੀਂ ਕਿਸੇ ਢੰਗ ਤਰੀਕੇ ਨਾਲ, ਮੇਰਾ ਤਾਂ ਇਹ ਮੰਨਣਾ ਹੈ ਨਾ, ਜੇ ਚੀਜ਼ ਨੂੰ ਕਿਸੇ ਪ੍ਰੋਪਰ ਜਗ੍ਹਾ 'ਤੇ ਉਹਨੂੰ ਰੱਖਾਂਗੇ ਨਹੀਂ, ਸੈੱਟ ਨਹੀਂ ਕਰਾਂਗੇ, ਉਹ ਆਪਾਂ ਨੂੰ ਸੋਹਣੀ ਨਹੀਂ ਲੱਗੂਗੀ, ਹੈ ਨਾ, ਚਾਹੇ ਉਹ ਮਹਿੰਗੀ ਚਾਹੇ ਉਹ ਸਸਤੀ ਆ। ਸੋ ਪਹਿਲਾਂ ਮੈਂ ਸੋਫਿਆਂ ਦੀ ਹੀ ਸੈਟਿੰਗ ਕਰਦੀ ਹੁੰਦੀ, ਉਸ ਤੋਂ ਬਾਅਦ ਫਿਰ ਮੈਂ ਲੱਗਦੀ ਹੁੰਦੀ ਹਾਂ ਡਸਟਿੰਗ ਕਰਨ। ਸੋਫੇ ਕੁਸ਼ਨ ਸਾਰੇ ਸੈੱਟ ਕਰਨ ਤੋਂ ਬਾਅਦ ਫਿਰ ਕਰਦੇ ਹਾਂ ਡਸਟਿੰਗ। ਡਸਟਿੰਗ ਵੀ ਜ਼ਰੂਰੀ ਹੋ ਜਾਂਦੀ ਵੈਸੇ ਇੱਧਰ ਇੰਨੀ ਜ਼ਿਆਦਾ ਡਸਟ ਆਉਂਦੀ ਨਹੀਂ, ਫਿਰ ਮੈਂ ਤਾਂ ਹੀ ਤਾਂ ਹੀ ਕਾਫੀ ਟਾਈਮ ਬਾਅਦ ਕਰਦੀ ਹੁੰਦੀ, ਡੇਲੀ ਤਾਂ ਨਹੀਂ ਕਰਦੀ, ਹਫ਼ਤੇ ਦਸ ਦਿਨਾਂ 'ਚ ਇੱਕ ਵਾਰ ਮੈਂ ਕਰਦੀ ਹੁੰਦੀ ਹਾਂ ਡਰਾਇੰਗ ਰੂਮ ਦੀ ਡਸਟਿੰਗ। ਇੰਨੇ ਨਾਲ ਠੀਕ ਆ, ਹਫ਼ਤਾ ਦਸ ਦਿਨ ਲੰਘ ਜਾਂਦੇ ਨੇ ਇੱਕ ਵਾਰ ਡਸਟਿੰਗ ਕਰਨ ਤੋਂ ਬਾਅਦ, ਕਿਉਂਕਿ ਡੋਰ ਬੰਦ ਹੁੰਦਾ ਹੁੰਦਾ, ਥੋੜ੍ਹਾ ਥੋੜ੍ਹਾ ਟਾਈਮ ਖੋਲ੍ਹ ਵੀ ਦਿੰਦੇ ਹਾਂ, ਅਤੇ ਵੈਸੇ ਜ਼ਿਆਦਾਤਰ ਲਈ ਬੰਦ ਹੀ ਹੁੰਦਾ ਇਹ ਡੋਰ। ਥੋੜ੍ਹੇ ਥੋੜ੍ਹੇ ਦਿਨਾਂ ਘਰ 'ਚ ਬਹੁਤ ਕੰਮ ਹੋ ਜਾਂਦੇ ਨੇ। ਔਰ ਲੇਡੀਜ਼ ਨੂੰ ਨਾ ਸਾਫ਼ ਸਫਾਈ 'ਚ ਅਤੇ ਰਸੋਈ ਦੇ ਕੰਮਾਂ 'ਚ ਦੋਨਾਂ 'ਚ ਬੈਲੈਂਸ ਬਣਾ ਕੇ ਚੱਲਣਾ ਪੈਂਦਾ। ਬੈਲੈਂਸ ਮੀਨਸ ਜਿਵੇਂ ਸਾਫ਼ ਸਫਾਈ ਦੇ ਕੰਮ ਵੀ ਆਪਣੇ ਚੱਲੀ ਜਾਣ, ਹੈ ਨਾ, ਉਹ ਵੀ ਨਾ ਆਪਣਾ ਕੰਮ ਵਧੀਆ, ਆਪਾਂ ਰੋਜ਼ ਥੋੜ੍ਹਾ ਥੋੜ੍ਹਾ ਕਰੀ ਚੱਲੀਏ, ਕੰਮ ਇਕੱਠਾ ਨਾ ਹੋਵੇ। ਐਂਡ ਆਪਣਾ ਜਿਹੜਾ ਰਸੋਈ ਦਾ ਕੁਕਿੰਗ ਦਾ ਕੰਮ ਆ, ਟਾਈਮ ਸਿਰ ਚਾਹ ਪਾਣੀ ਕਰਨਾ, ਰੋਟੀ ਪਾਣੀ ਕਰਨਾ, ਉਹ ਵੀ ਨਾਲ ਨਾਲ ਚੱਲੀ ਚੱਲੇ। ਇਸ ਕਰਕੇ ਦੋਨਾਂ ਚੀਜ਼ਾਂ 'ਚ ਹੀ ਬੈਲੈਂਸ ਬਣਾ ਕੇ ਆਪਾਂ ਨੂੰ ਰੱਖਣਾ ਪੈਂਦਾ। ਜਿਵੇਂ ਹੁਣ ਮੈਂ ਵੀ ਪਹਿਲਾਂ ਕਿਚਨ ਦਾ ਕੰਮ ਕਰਕੇ ਆਈ, ਸਬਜ਼ੀ ਵਗੈਰਾ ਬਣਾ ਕੇ ਰੱਖੀ, ਜੇ ਕੋਈ ਮੈਨੂੰ ਖਾਣੇ ਨੂੰ ਲੱਗੂ ਵੀ ਕੋਈ ਕਾਹਲ ਕਰ ਰਿਹਾ, ਕਿਸੇ ਨੇ ਜਲਦੀ ਕਿਤੇ ਜਾਣਾ ਵਗੈਰਾ, ਜਲਦੀ ਖਾਣਾ ਮੰਗ ਚਾਹੀਦਾ ਕਿਸੇ ਨੂੰ, ਚੱਲ ਮੈਂ ਫਿਰ ਇਕੱਲੇ ਫੁਲਕੇ ਫਟਾਫਟ ਲਾ ਦੂੰਗੀ ਤਵਾ ਧਰ ਕੇ, ਹੈ ਨਾ, ਅਤੇ ਬਾਕੀ ਮੇਰੀ ਸਾਰੀ ਤਿਆਰੀ ਹੈ, ਉਹ ਵੀ ਦੇਖਣਾ ਪੈਂਦਾ। ਜਿਵੇਂ ਪਹਿਲਾਂ ਹੀ ਸਫਾਈ ਵੱਲ ਆ ਜੂੰਗੀ, ਰਸੋਈ ਦਾ ਕੰਮ ਸ਼ੁਰੂ ਨਹੀਂ ਕਰਦੀ, ਫਿਰ ਉਹ ਮੇਰਾ ਕਿਚਨ ਦਾ ਕੰਮ ਲੇਟ ਹੁੰਦਾ, ਕਿਉਂਕਿ ਖਾਣਾ ਤਾਂ ਆਪਾਂ ਨੂੰ ਪਹਿਲਾਂ ਚਾਹੀਦਾ ਹੁੰਦਾ। ਫਿਰ ਮੈਨੂੰ ਐਂ ਹੁੰਦਾ ਵੀ ਖਾਣਾ ਲੇਟ ਨਾ ਹੋਵੇ, ਮੈਂ ਉੱਧਰ ਵੀ ਮੈਂ ਤਿਆਰੀ ਕਰਕੇ ਰੱਖਦਾ, ਫਿਰ ਮੈਂ ਚਲੋ ਜੋ ਮਰਜ਼ੀ ਕੰਮ ਕਰੀ ਚੱਲਾਂ, ਹੈ ਨਾ, ਫਿਰ ਤਾਂ ਆਪਾਂ ਵਿੱਚੋਂ ਹਟ ਕੇ ਆਪਾਂ ਚਲੋ ਫੁਲਕੇ ਬਣਾ ਸਕਦੇ ਹੈਗੇ। ਸੋ ਇੰਨੀ ਕੁ ਡਸਟਿੰਗ ਇਹ ਜ਼ਰੂਰੀ ਹੋ ਜਾਂਦੀ ਆ। ਔਰ ਜਿਸ ਦਿਨ ਮੈਂ ਸਾਫ਼ ਸਫਾਈ ਨਾ ਕਰਾਂ, ਮੈਨੂੰ ਲੱਗਦਾ ਜਿਵੇਂ ਕੁਛ ਕਰਿਆ ਨਹੀਂ। ਇਸ ਕਰਕੇ ਮੈਨੂੰ ਆਦਤ ਹੀ ਵੀ ਮੈਂ ਥੋੜ੍ਹਾ ਥੋੜ੍ਹਾ ਕੁਛ ਨਾ ਕੁਛ ਮੈਂ ਘਰ 'ਚ ਰੋਜ਼ ਕਰਨਾ ਹੀ ਕਰਨਾ। ਔਰ ਦੇਖੋ ਸੈਟਿੰਗ ਹੋਣ ਤੋਂ ਬਾਅਦ, ਸਾਫ਼ ਸਫਾਈ ਹੋਣ ਤੋਂ ਬਾਅਦ ਜਗ੍ਹਾ ਦੀ, ਕਮਰੇ ਦੀ ਰੂਹ ਹੀ ਬਦਲ ਜਾਂਦੀ ਹੁੰਦੀ ਹੈ। ਫਿਰ ਆਪਾਂ ਨੂੰ ਵੀ ਬਹੁਤ ਵਧੀਆ ਲੱਗਦਾ, ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ, ਸਕੂਨ ਵੀ ਮਿਲਦਾ ਵੀ ਹਾਂ ਇੱਥੇ ਆਪਾਂ ਮਿਹਨਤ ਕਰੀ ਆ ਅਤੇ ਆਹ ਏਰੀਏ ਨੂੰ ਆਪਾਂ ਆਪਣੀ ਮਿਹਨਤ ਨਾਲ ਸੋਹਣਾ ਬਣਾ ਤਾ, ਹੈ ਨਾ, ਦੇਖਣ ਯੋਗ ਬਣਾ ਤਾ, ਵਧੀਆ ਲੱਗਦਾ ਗਾ।
ਚਲੋ, ਇਹ ਹੋ ਗਈ ਸਾਰੀ ਡਰਾਇੰਗ ਰੂਮ ਦੀ ਸੈਟਿੰਗ, ਡਸਟਿੰਗ। ਆਪਦੀ ਮਿਹਨਤ ਕਰਕੇ, ਆਪਦੇ ਹੱਥ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਦਾ ਗਾ। ਅਤੇ ਉਸ ਤੋਂ ਬਾਅਦ ਫਿਰ ਮੈਂ ਦੂਸਰੇ ਰੂਮਸ 'ਚ ਵੀ ਗਈ ਸੀ, ਫਿਰ ਮੇਰਾ ਦਿਲ ਕਰਿਆ ਵੀ ਥੋੜ੍ਹੀ ਜਿਹੀ ਹੋਰ ਡਸਟਿੰਗ ਕਰ ਲਾਂ। ਪਹਿਲਾਂ ਮੈਂ ਸੋਚਿਆ ਨਹੀਂ ਸੀਗਾ ਵੀ ਮੈਨੂੰ ਐਂ ਸੀ ਵੀ ਇਕੱਲੇ ਡਰਾਇੰਗ ਰੂਮ ਦੀ ਕਰਦੀ ਹਾਂ। ਫਿਰ ਉਹੀ ਗੱਲ, ਜਦੋਂ ਆਪਾਂ ਕੰਮ ਕਰਨ ਲੱਗ ਜਾਂਦੇ ਨਾ, ਔਰ ਜੇ ਆਪਾਂ ਨੂੰ ਟਾਈਮ ਵੀ ਠੀਕ ਲੱਗੇ, ਵਿੱਚੋਂ ਆਪਾਂ ਨੂੰ ਕੋਈ ਰੋਕੇ ਟੋਕੇ ਨਾ, ਕੋਈ ਹੋਰ ਕੰਮ 'ਤੇ ਨਾ ਬੁਲਾਵੇ, ਹੈ ਨਾ, ਫਿਰ ਆਪਣਾ ਦਿਲ ਵੀ ਕਰਦਾ ਕਰਨ ਨੂੰ। ਇਸ ਕਰਕੇ ਮੈਨੂੰ ਵੀ ਹੁਣ ਤੱਕ ਕਿਸੇ ਨੇ ਆਵਾਜ਼ ਨਹੀਂ ਮਾਰੀ ਸੀਗੀ ਅਤੇ ਫਿਰ ਮੈਂ ਕਿਹਾ ਚਲੋ ਹੁਣ ਮੇਰੇ ਕੋਲ ਟਾਈਮ ਹੈਗਾ, ਲੱਗਦੇ ਹੱਥ ਮੈਂ ਰੂਮਸ 'ਤੇ ਵੀ ਡਸਟਿੰਗ ਕਰ ਲੈਂਦੀ ਹਾਂ। ਫਿਰ ਮੈਂ ਇੱਧਰ ਦੋ ਰੂਮਸ ਦੀ ਵੀ ਡਸਟਿੰਗ ਕਰੀ ਸੀ, ਜ਼ਿਆਦਾ ਵੀ ਨਹੀਂ ਕਰੀ ਸੀਗੀ। ਫਿਰ ਆਪ ਨੂੰ ਵੀ ਇੰਨੇ ਨਾਲ ਤਸੱਲੀ ਹੋ ਜਾਂਦੀ ਵੀ ਹਾਂ, ਆਪਾਂ ਆਪਣਾ ਵਿਹਲੇ ਬਹਿ ਕੇ ਟਾਈਮ ਨਹੀਂ ਪਾਸ ਕੀਤਾ, ਆਪਾਂ ਕੰਮ ਹੀ ਕਰਿਆ ਹੈਗਾ। ਔਰ ਵੈਸੇ ਵੀ ਡਸਟਿੰਗ ਦੇਖੋ ਹਫ਼ਤੇ 'ਚ ਨਾ ਜ਼ਿਆਦਾ ਇੱਕ ਵਾਰ ਤਾਂ ਕਰਨੀ ਪੈਂਦੀ ਆ ਸਾਰੇ ਰੂਮਸ ਦੀ। ਊਂ ਜਿਹੜਾ ਰੂਮ ਜ਼ਿਆਦਾ ਯੂਜ਼ ਕਰਦੇ ਉਹ ਤਾਂ ਡੇਲੀ ਵਾਂਗੂ ਹੀ ਕਰਨੀ ਪੈਂਦੀ ਆ, ਪਰ ਫਿਰ ਇਹ ਰੂਮਸ ਜਿਹੜੇ ਯੂਜ਼ ਨਹੀਂ ਕਰਦੇ ਉਹ ਮੈਂ ਹਫ਼ਤੇ 'ਚ ਦੋ ਵਾਰ ਕਰਦੀ ਹੁੰਦੀ ਹੈਗੀ। ਦੋ ਤਿੰਨ ਦਿਨਾਂ ਤੋਂ ਇੱਕ ਵਾਰ ਕਰਦੀ ਅਤੇ ਹਫ਼ਤੇ 'ਚ ਦੋ ਵਾਰ ਡਸਟਿੰਗ ਹੋ ਜਾਂਦੀ ਆ। ਬਿਲਕੁਲ ਨਾ ਕਰੀਏ ਤਾਂ ਵੀ ਸਰਦਾ ਨਹੀਂ, ਵਿਹਲੇ ਬਹਿ ਕੇ ਵੀ ਸਰਦਾ ਨਹੀਂ ਗਾ। ਜਲਦੀ ਕਰ ਦਿੰਦੇ ਹਾਂ, ਥੋੜ੍ਹਾ ਘੱਟ ਟਾਈਮ 'ਚ ਸਾਫ਼ ਸਫਾਈ ਹੋ ਜਾਂਦੀ ਹੈ ਨਾ। ਜਿੰਨਾ ਲੇਟ ਕਰਾਂਗੇ ਟਾਈਮ ਵੀ ਆਪਾਂ ਨੂੰ ਜ਼ਿਆਦਾ ਲੱਗੂਗਾ ਅਤੇ ਆਪਣੀ ਮਿਹਨਤ ਵੀ ਜ਼ਿਆਦਾ ਲੱਗੂਗੀ। ਸਵੇਰੇ ਸਵੇਰੇ ਬਸ ਆਹੀ ਬਿਜ਼ੀ ਰੂਟੀਨ ਹੁੰਦਾ, ਸਵੇਰੇ ਕੰਮ ਜ਼ਿਆਦਾ ਹੁੰਦਾ। ਇੱਕ ਵਾਰ ਕੰਮ ਫਿਨਿਸ਼ ਹੋ ਜਾਏ, ਉਸ ਤੋਂ ਬਾਅਦ ਚਲੋ ਫਿਰ ਕੰਮ ਤਾਂ ਹੁੰਦਾ ਪਰ ਇੰਨਾ ਜ਼ਿਆਦਾ ਨਹੀਂ ਹੁੰਦਾ ਜਿੰਨਾ ਸਵੇਰੇ ਕੰਮ ਦਾ ਪ੍ਰੈਸ਼ਰ ਆਪਣੇ ਜ਼ਿਆਦਾ ਹੁੰਦਾ। ਵਿੱਚ ਆਪਣਾ ਕਿਚਨ ਦਾ ਕੰਮ ਹੁੰਦਾ, ਸਾਫ਼ ਸਫਾਈਆਂ ਦਾ ਕੰਮ ਹੁੰਦਾ, ਕਦੇ ਕੱਪੜਿਆਂ ਦਾ ਕੰਮ ਹੁੰਦਾ। ਇੱਦਾਂ ਆਪਾਂ ਕੰਮਾਂ ਵਿੱਚ ਬਿਜ਼ੀ ਰਹਿੰਦੇ ਹਾਂ ਔਰ ਬਿਜ਼ੀ ਰਹਿਣਾ ਵੀ ਚਾਹੀਦਾ, ਵਧੀਆ ਲੱਗਦਾ ਆਪਦੇ ਹੱਥ ਨਾਲ ਕੰਮ ਕਰਕੇ, ਹੈ ਨਾ। ਜੋ ਆਪਾਂ ਆਪਣੇ ਹੱਥ ਨਾਲ ਕੰਮ ਕਰਦੇ, ਮਿਹਨਤ ਕਰਦੇ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਆਪਣੀ ਕਿੰਨੀ ਮਿਹਨਤ ਲੱਗੀ ਆ। ਸੋ ਆਹ ਬਸ ਦੋ ਰੂਮਸ ਦੀ ਮੈਂ ਡਸਟਿੰਗ ਕਰੀ ਸੀ, ਬਹੁਤ ਜ਼ਿਆਦਾ ਵੀ ਨਹੀਂ ਕਰੀ ਹੈਗੀ। ਅਤੇ ਇੰਨੇ ਨਾਲ ਹੀ ਮੈਨੂੰ ਬਹੁਤ ਵਧੀਆ ਲੱਗਿਆ ਔਰ ਸਰੀਰ ਨੂੰ ਨਾ ਥੋੜ੍ਹੀ ਥਕਾਵਟ ਜਿਹੀ ਹੋ ਜਾਂਦੀ, ਫਿਰ ਅੱਛਾ ਲੱਗਦਾ। ਫਿਰ ਉਸ ਤੋਂ ਬਾਅਦ ਕੰਮ ਕੁੰਮ ਖਤਮ ਕਰਕੇ ਆਪਾਂ ਰੈਸਟ ਕਰਦੇ ਹਾਂ, ਮਨ ਨੂੰ ਖੁਸ਼ੀ ਹੁੰਦੀ ਹੈ ਕਿ ਹਾਂ ਆਪਾਂ ਕੰਮ ਕਰਕੇ ਰੈਸਟ ਕਰ ਰਹੇ ਕਰ ਰਹੇ ਹਾਂ ਅਤੇ ਵਧੀਆ ਫਿਰ ਚਲੋ ਥਕੇਵਾਂ ਲਾਹੁਣ ਦਾ ਵੀ ਮਜ਼ਾ ਆਉਂਦਾ। ਅਤੇ ਹੁਣ ਸੀ ਮੇਰਾ ਇਹ ਦੁਪਹਿਰ ਦਾ ਲੰਚ, ਆਲੂ ਚੌਲੇ ਸਬਜ਼ੀ, ਭੜਥਾ, ਦਹੀਂ ਅਤੇ ਫੁਲਕਾ। ਫੁਲਕਾ ਮੈਂ ਸਵੇਰੇ ਹੀ ਬਣਾ ਕੇ ਰੱਖ ਦਿੰਦੀ, ਦੁਪਹਿਰੇ ਮੈਂ ਆਪਣੇ ਲਈ ਤਾਜ਼ਾ ਨਹੀਂ ਬਣਾਉਂਦੀ ਹੈਗੀ, ਕਣਕ ਦੇ ਆਟੇ ਦਾ ਹੀ ਖਾਣਾ ਹੁੰਦਾ ਅਤੇ ਸਵੇਰੇ ਹੀ ਬਣਾ ਕੇ ਰੱਖ ਦਿੰਦੇ ਹਾਂ। ਇਹ ਸੀ ਮੇਰਾ ਲੰਚ। ਔਰ ਲੰਚ ਕਰਨ ਤੋਂ ਬਾਅਦ ਇਹ ਢਾਈ ਵਜੇ ਦਾ ਟਾਈਮ ਆ, ਢਾਈ ਵਜੇ ਮੈਂ ਆ ਗਈ ਕਿਚਨ ਵਿੱਚ। ਮੈਂ ਸੋਚੀ ਜਾ ਰਹੀ ਸੀ ਮੈਂ ਕੀ ਕਰਾਂ ਕੀ ਕਰਾਂ। ਫਿਰ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਡੱਬਿਆਂ ਵਿੱਚ ਰਾਸ਼ਨ ਪਾਉਣ ਵਾਲਾ ਪਿਆ, ਉਹ ਪਾ ਦਿੰਦੀ ਹਾਂ। ਅਤੇ ਧਨੀਆ ਦਾ ਨਾ ਪਾਊਡਰ ਬਣਾਉਣਾ ਸੀਗਾ, ਸਾਬਤ ਧਨੀਆ ਲਿਆਉਂਦੀ ਹੁੰਦੀ ਹਾਂ ਮੈਂ, ਪਾਊਡਰ ਮੈਂ ਮਾਰਕੀਟ 'ਚੋਂ ਖਰੀਦਿਆ ਨਹੀਂ ਕਦੇ ਬਣਿਆ ਬਣਾਇਆ। ਅਤੇ ਧਨੀਆ ਪਹਿਲਾਂ ਸਾਬਤ ਧਨੀਆ ਮੈਂ ਪੈਨ ਵਿੱਚ ਪਾ ਕੇ ਡਰਾਈ ਰੋਸਟ ਕਰ ਲਾਂਗੇ ਇਹਨੂੰ, ਹਲਕਾ ਜਿਹਾ ਸੇਕ ਲਵਾ ਲਾਂਗੇ, ਬਹੁਤ ਜ਼ਿਆਦਾ ਵੀ ਨਹੀਂ, ਹਲਕਾ ਜਿਹਾ। ਫਿਰ ਬਹੁਤ ਹੀ ਅੱਛਾ ਫਲੇਵਰ, ਬਹੁਤ ਅੱਛੀ ਖੁਸ਼ਬੂ ਆਉਂਦੀ ਹੈ ਧਨੀਏ ਵਿੱਚੋਂ। ਨਾਲੇ ਮੈਂ ਧਨੀਆ ਰੋਸਟ ਕਰ ਰਹੀ ਹਾਂ, ਨਾਲੇ ਮੈਂ ਡੱਬੇ ਵਿੱਚ ਸਮਾਨ ਪਾ ਰਹੀ ਹਾਂ, ਨਾਲ ਦੀ ਨਾਲ ਇਹ ਕੰਮ ਹੋ ਚੱਲੂ, ਨਾਲ ਨਾਲ ਮੈਂ ਧਨੀਏ ਨੂੰ ਹਿਲਾਈ ਜਾ ਰਹੀ ਹਾਂ, ਕਦੇ ਗੈਸ ਘੱਟ ਕਰ ਦਿੰਦੀ ਹਾਂ, ਕਦੇ ਵੱਧ ਕਰ ਦਿੰਦੀ ਹਾਂ।
ਚਲੋ ਇੱਦਾਂ ਇਹ ਕੰਮ ਜਿਹੇ ਹੋ ਜਾਣਗੇ। ਸਮਾਨ ਨਾ ਮੈਂ ਪਹਿਲਾਂ ਦੁਪਹਿਰੇ ਲੰਚ ਤੋਂ ਪਹਿਲਾਂ ਹੀ ਕੱਢ ਕੇ ਰੱਖ ਲਿਆ ਸੀਗਾ, ਜੋ ਜੋ ਡੱਬਿਆਂ ਵਿੱਚ ਖਤਮ ਹੋਣ ਜਾ ਰਿਹਾ ਸੀ। ਉਹੀ ਗੱਲ ਆ ਗਈ ਨਾ ਵੀ ਔਰਤ ਨੂੰ ਘਰ ਵਿੱਚ ਸਾਰੇ ਕੰਮਾਂ ਵਿੱਚ ਇੱਕ ਬੈਲੈਂਸ ਬਣਾ ਕੇ ਚੱਲਣਾ ਪੈਂਦਾ। ਇਹ ਨਹੀਂ ਹੈਗਾ ਆਪਾਂ ਇੱਕ ਕੰਮ 'ਤੇ ਨਿਗਾਹ ਜ਼ਿਆਦਾ ਰੱਖੀਏ, ਦੂਜੇ ਕੰਮਾਂ 'ਤੇ ਆਪਾਂ ਨਾ ਰੱਖੀਏ। ਹੁਣ ਡੱਬਿਆਂ ਵਿੱਚ ਕੀ ਸਮਾਨ ਖਤਮ ਆ ਉਹ ਵੀ ਆਪਾਂ ਭਰਨਾ, ਕੀ ਸਮਾਨ ਘਰੇ ਬਿਲਕੁਲ ਹੀ ਖਤਮ ਆ ਬਾਹਰੋਂ ਲਿਆਉਣ ਵਾਲਾ ਉਹ ਵੀ ਆਪਾਂ ਹੀ ਨੋਟ ਕਰਨਾ ਹੁੰਦਾ। ਆਪਾਂ ਜਸਟ ਜੈਂਟਸ ਨੂੰ ਕਹਿ ਸਕਦੇ ਹੁੰਦੇ ਵੀ ਆਹ ਚੀਜ਼ ਖਤਮ ਹੋ ਗਈ, ਆਹ ਲਿਆ ਦਿਓ, ਉਹ ਆਪਾਂ ਨੂੰ ਲਿਆ ਕੇ ਦੇ ਸਕਦੇ ਨੇ। ਪਰ ਉਹ ਚੀਜ਼ ਕਿਵੇਂ ਵਰਤਣੀ ਆ ਹੈ ਨਾ, ਆਪਾਂ ਉਹ ਕਿਵੇਂ ਉਹਨੂੰ ਯੂਜ਼ ਕਰ ਰਹੇ ਹਾਂ, ਉਹਨੂੰ ਖਰਾਬ ਨਹੀਂ ਕਰ ਰਹੇ, ਉਹ ਆਪਣੀ ਜ਼ਿੰਮੇਵਾਰੀ ਆ ਕਿਸ ਤਰੀਕੇ ਨਾਲ ਯੂਜ਼ ਕਰ ਰਹੇ ਆਂਗੇ। ਅਤੇ ਉਹੀ ਗੱਲ ਆ, ਸਾਰੇ ਇਹ ਸਮਾਨ ਦੀ, ਰਾਸ਼ਨ ਦੀ ਨਿਗਰਾਨੀ ਕਰਨੀ, ਉਹਨੂੰ ਢੰਗ ਤਰੀਕੇ ਨਾਲ ਉਹਨੂੰ ਯੂਜ਼ ਕਰਨਾ ਵੀ ਆਪਾਂ ਵੇਸਟ ਵੀ ਨਾ ਕਰੀਏ, ਟਾਈਮ ਸਿਰ ਯੂਜ਼ ਵੀ ਕਰ ਲਈਏ, ਆਪਣੇ ਕੋਈ ਚੀਜ਼ ਖਰਾਬ ਵੀ ਨਾ ਹੋਵੇ, ਉਹ ਇੱਕ ਔਰਤ ਦੀ ਜ਼ਿੰਮੇਵਾਰੀ ਬਣ ਜਾਂਦੀ ਘਰ ਵਿੱਚ। ਅਤੇ ਰਾਸ਼ਨ ਕਈ ਚੀਜ਼ਾਂ ਡੱਬਿਆਂ ਵਿੱਚ ਪਾਉਣ ਵਾਲੀਆਂ ਪਈਆਂ ਸੀ, ਖਤਮ ਸੀਗੀਆਂ। ਫਿਰ ਜਦੋਂ ਐਂ ਹੁੰਦਾ ਚੀਜ਼ ਦੀ ਆਪਾਂ ਨੂੰ ਲੋੜ ਆ ਤਾਂ ਆਪਾਂ ਨੂੰ ਡੱਬੇ ਵਿੱਚ ਉਹ ਚੀਜ਼ ਹਾਜ਼ਰ ਮਿਲੇ, ਇਹ ਨਾ ਹੋਵੇ ਆਪਾਂ ਨੂੰ ਉੱਧਰੋਂ ਜ਼ਰੂਰਤ ਆਪਾਂ ਨੂੰ ਚਾਹੀਦੀ ਹੈ, ਉੱਧਰ ਆਪਾਂ ਪੈਕਟ ਖੋਲ੍ਹ ਰਹੇ ਹਾਂ ਨਾ, ਡੱਬਾ ਖਾਲੀ ਮਿਲੇ। ਫਿਰ ਕੰਮ 'ਚ ਹੱਥ ਮੈਨੂੰ ਨਾ ਮੇਰੇ ਕੰਮ 'ਚ ਹੱਥ ਬਹੁਤ ਤੇਜ਼ ਆ ਅਤੇ ਮੈਨੂੰ ਐਂ ਹੁੰਦਾ ਵੀ ਹਰ ਇੱਕ ਚੀਜ਼ ਮੇਰੇ ਅੱਗੇ ਹਾਜ਼ਰ ਹੋਵੇ। ਇਸ ਕਰਕੇ ਮੈਨੂੰ ਇਹ ਆਦਤ ਪਈ ਹੋਈ ਹੈ, ਮੈਂ ਡੱਬੇ ਵਿੱਚ ਪਹਿਲਾਂ ਹੀ ਸਮਾਨ ਸਾਰਾ ਭਰ ਕੇ ਰੱਖਦੀ ਹੁੰਦੀ ਹਾਂ। ਜਦੋਂ ਮੈਨੂੰ ਚੀਜ਼ ਦੀ ਲੋੜ, ਡੱਬੇ ਵਿੱਚ ਮੈਨੂੰ ਚੀਜ਼ ਹਾਜ਼ਰ ਮਿਲੇ, ਇਹ ਨਾ ਹੋਵੇ ਮੈਂ ਉਦੋਂ ਨਾਲ ਦੀ ਨਾਲ ਪਾ ਰਹੀ, ਕਿਉਂਕਿ ਉੱਧਰ ਆਪਾਂ ਕੰਮ ਕਰ ਰਹੇ ਹੁੰਦੇ, ਉੱਧਰ ਆਪਾਂ ਪੈਕਟ ਖੋਲ੍ਹ ਕੇ ਡੱਬੇ ਵਿੱਚ ਪਾਵਾਂਗੇ, ਆਪਣਾ ਕੰਮ ਜਿਹਾ ਰੁਕ ਜਾਂਦਾ ਹੈ ਨਾ, ਥੋੜ੍ਹਾ ਜਿਹਾ ਆਪਾਂ ਨੂੰ ਵਿੱਚੋਂ ਬ੍ਰੇਕ ਜਿਹੀ ਲੈਣੀ ਪੈਂਦੀ ਫਿਰ ਕੰਮ ਵਿੱਚ। ਇਸ ਕਰਕੇ ਮੈਂ ਡੱਬੇ ਪਹਿਲਾਂ ਹੀ ਭਰ ਕੇ ਰੱਖਦੀ ਹੁੰਦੀ ਹਾਂ। ਅਤੇ ਧਨੀਆ ਇੱਧਰ ਹੋ ਗਿਆ ਸੀਗਾ ਰੋਸਟ, ਬਸ ਗੈਸ ਬੰਦ ਕਰਕੇ ਠੰਡਾ ਕਰਕੇ ਪਾਊਡਰ ਬਣਾ ਲਾਂਗੇ ਇਹਦਾ। ਅਤੇ ਪਾਊਡਰ ਮੈਂ ਠਹਿਰ ਕੇ ਬਣਾਇਆ ਸੀਗਾ ਸ਼ਾਮ ਨੂੰ ਚਾਹ ਪੀਣ ਤੋਂ ਬਾਅਦ, ਫਿਰ ਧਨੀਆ ਬਿਲਕੁਲ ਠੰਡਾ ਹੋ ਗਿਆ ਸੀਗਾ, ਫਿਰ ਮੈਂ ਬਣਾ ਲਿਆ ਪਾਊਡਰ। ਇਹ ਤਾਂ ਮੈਂ ਲੌਂਗ ਇਲਾਇਚੀ ਵਾਲਾ ਪਾਊਡਰ ਫਿਲ ਕਰ ਰਹੀ ਹਾਂ, ਇਹ ਵੀ ਖਤਮ ਹੋਇਆ ਪਿਆ ਸੀ ਅੱਜ, ਇਹ ਵੀ ਪੀਸਿਆ। ਚਾਹ ਦਾ ਮਸਾਲਾ, ਚਾਹ ਦਾ ਮਸਾਲਾ, ਚਾਹ ਦੇ ਚਾਹ ਵੀ ਨਾ ਮਸਾਲੇ ਬਿਨਾਂ ਵਧੀਆ ਨਹੀਂ ਲੱਗਦੀ ਹੈਗੀ, ਇਹ ਵੀ ਟਾਈਮ ਟੂ ਟਾਈਮ ਬਣਾਉਣਾ ਪੈਂਦਾ। ਥੋੜ੍ਹਾ ਜਿਹਾ ਮੈਂ ਸ਼ੀਸ਼ੀ ਵਿੱਚ ਪਾਉਂਦੀ ਹੁੰਦੀ ਹਾਂ, ਜ਼ਿਆਦਾ ਨਹੀਂ ਪਾਉਂਦੀ, ਕਿਉਂਕਿ ਜੋ ਆਪਾਂ ਬਾਰ ਬਾਰ ਸ਼ੀਸ਼ੀ ਖੋਲ੍ਹ ਕੇ ਚਾਹ ਵਿੱਚ ਪਾਉਂਦੇ ਹਾਂ ਨਾ, ਉਹਦੀ ਖੁਸ਼ਬੂ ਉੱਡ ਜਾਂਦੀ ਆ, ਫਿਰ ਉਹ ਜਸਟ ਇੱਕ ਮਸਾਲਾ ਰਹਿੰਦਾ, ਉਹਦੇ ਵਿੱਚ ਫਲੇਵਰ ਕੁਛ ਵੀ ਨਹੀਂ ਰਹਿੰਦਾ। ਇਸ ਕਰਕੇ ਥੋੜ੍ਹਾ ਜਿਹਾ ਭਰਦੀ ਹੁੰਦੀ ਹਾਂ, ਥੋੜ੍ਹੇ ਦਿਨਾਂ, ਦੋ ਚਾਰ ਦਿਨ ਚੱਲਦਾ, ਫਿਰ ਖਤਮ ਹੋ ਜਾਂਦਾ, ਫਿਰ ਭਰ ਲੈਂਦੇ ਹਾਂ। ਅਤੇ ਇੱਧਰ ਪਾ ਦਿੰਦੀ ਹਾਂ ਧਨੀਆ ਪਾਊਡਰ। ਧਨੀਏ ਦੀ ਇੰਨੀ ਅੱਛੀ ਖੁਸ਼ਬੂ ਆ ਰਹੀ ਸੀ ਨਾ, ਮਾਰਕੀਟ ਵਾਲੇ 'ਚ ਨਹੀਂ ਇੰਨੀ ਅੱਛੀ ਆਉਂਦੀ ਉਹ, ਔਰ ਨਾ ਬਿਲਕੁਲ ਹੀ ਮਾਰਕੀਟ ਵਾਲਾ ਜਮਾਂ ਹੀ ਬਰੀਕ ਪਾਊਡਰ ਹੁੰਦਾ, ਉਹ ਨਹੀਂ ਮੈਨੂੰ ਵਧੀਆ ਲੱਗਦਾ। ਮੈਨੂੰ ਥੋੜ੍ਹਾ ਜਿਹਾ ਦਰਦਰਾ ਜਿਹਾ ਵਧੀਆ ਲੱਗਦਾ ਹੁੰਦਾ, ਬਹੁਤ ਜ਼ਿਆਦਾ ਦਰਦਰਾ ਵੀ ਨਹੀਂ, ਹਾਂ ਮਾਰਕੀਟ ਵਾਲੇ ਨਾਲ ਥੋੜ੍ਹਾ ਜਿਹਾ ਮੋਟਾ ਮੈਂ ਪੀਸਦੀ ਹੁੰਦੀ ਹਾਂ। ਬਸ ਇੰਨੀ ਕੁ ਇੱਕ ਬੋਟਲ ਪੀਸਦੀ ਹੁੰਦੀ ਹਾਂ ਅਤੇ ਪੰਦਰਾਂ ਵੀਹ ਦਿਨ ਚੱਲ ਜਾਂਦੀ ਹੈ, ਉਸ ਤੋਂ ਬਾਅਦ ਫੇਰ ਚਲੋ ਦੁਬਾਰਾ ਪੀਸਣਾ, ਹੁਣ ਪੀਸ ਕੇ ਭਰ ਲੈਂਦੇ ਇੱਕ ਬੋਟਲ। ਟਾਈਮ ਹੋ ਗਿਆ ਛੇ ਵਜੇ ਦਾ, ਮੈਂ ਹੁਣ ਗੁਰਦੁਆਰੇ ਜਾ ਕੇ ਆਈ ਹਾਂ, ਗੁਰਦੁਆਰੇ ਜਾਈ ਆ ਕੇ ਫਿਰ ਮੈਂ ਕਿਹਾ ਚਲੋ ਇੱਕ ਕੱਦੂ ਪਿਆ ਸੀ, ਫਿਰ ਮੈਂ ਕਿਹਾ ਚਲੋ ਸਬਜ਼ੀ ਬਣਾ ਲੈਂਦੇ, ਕੁਛ ਤਾਂ ਸਵੇਰ ਵਾਲੇ ਆਲੂ ਚੌਲੇ ਪਏ ਨੇ। ਪਹਿਲਾਂ ਮੈਨੂੰ ਆਈ ਸੀ ਵੀ ਚਲੋ ਸਰ ਜੂਗਾ, ਫਿਰ ਮੈਂ ਕਿਹਾ ਥੋੜ੍ਹੇ ਨਾ ਰਹਿਣ, ਕਹਿੰਦਾ ਚਲੋ ਆਪਸ਼ਨ ਰੱਖ ਲੈਂਦੇ ਹਾਂ। ਫਿਰ ਮੈਨੂੰ ਆਈ ਸੀ ਪਹਿਲਾਂ ਮੈਂ ਚੀਲਾ ਖਾ ਲੂੰਗੀ, ਫਿਰ ਮੈਂ ਚਲੋ ਮੈਂ ਵੀ ਵਿੱਚੋਂ ਕੱਦੂ ਲੈ ਲੂੰ, ਕੁਛ ਚੌਲੇ ਹੋ ਜਾਣਗੇ, ਕੁਛ ਕੱਦੂ ਸਬਜ਼ੀ ਹੋ ਜੂਗੀ, ਬਣਾ ਹੀ ਲੈਣੀ। ਇੱਕ ਕੱਦੂ ਨਹੀਂ ਪਿਆ ਪਿਆ ਨਾ, ਫਿਰ ਅੰਦਰੋਂ ਖਰਾਬ ਹੋਣ ਲੱਗ ਜਾਂਦਾ ਇਹ। ਕੱਟ ਕੇ ਹੁਣ ਇਹਨੂੰ ਫਟਾਫਟ ਮੈਂ ਕੁੱਕਰ 'ਚ ਬਣਨਾ ਰੱਖ ਦਿੰਦੀ, ਫਿਰ ਬਾਹਰ ਜਾਊਂਗੀ ਵਾਕ ਕਰਨ ਅਤੇ ਗੁਰਦੁਆਰੇ ਮੈਂ ਜਾਈ।
ਗੁਰਦੁਆਰੇ ਜਾ ਕੇ ਨਾ ਇੰਨਾ ਮਨ ਨੂੰ ਸਕੂਨ ਮਿਲਦਾ, ਇੰਨਾ ਮਨ ਨੂੰ ਸਕੂਨ ਮਿਲਦਾ ਨਾ। ਮੈਨੂੰ ਉੱਥੇ ਪੱਚੀ ਮਿੰਟ ਅੱਧਾ ਘੰਟਾ ਲੱਗ ਜਾਂਦਾ, ਮੈਂ ਪਾਠ ਕਰਦੀ ਹੁੰਦੀ ਹਾਂ ਜਾ ਕੇ। ਅਤੇ ਜਦੋਂ ਐਂ ਹੁੰਦਾ ਵੀ ਹੁਣ ਘਰੇ ਜਾਣਾ, ਫਿਰ ਨਾ ਆਉਣ ਨੂੰ ਦਿਲ ਨਹੀਂ ਕਰਦਾ, ਫਿਰ ਐਂ ਦਿਲ ਕਰਦਾ ਦੋ ਕੁ ਮਿੰਟ ਹੋਰ ਬਹਿ ਜਾ। ਹੂੰ ਪਰ ਘਰੇ ਜਿਹੜੇ ਜ਼ਿੰਮੇਵਾਰੀਆਂ ਨੇ, ਫਿਰ ਘਰੇ ਵੀ ਆਉਣਾ ਹੀ ਹੈ ਨਾ, ਕੰਮ ਵੀ ਪਿੱਛੇ ਦੇਖੋ ਆਪਾਂ ਨੂੰ ਕਰਨੇ ਨੇ ਆ ਕੇ, ਉਹ ਆਪਣੀ ਸੁਰਤੀ ਫਿਰ ਉੱਧਰ ਵੀ ਰਹਿੰਦੀ ਵੀ ਜਾ ਕੇ ਉਹ ਵੀ ਕੰਮ ਵੀ ਕਰਨਾ। ਪਰ ਜਾ ਕੇ ਮਨ ਨੂੰ ਬਹੁਤ ਸਕੂਨ ਮਿਲਦਾ, ਉੱਥੇ ਜਾ ਕੇ ਬਹਿ ਕੇ ਨਾ ਬਹੁਤ ਆਰਾਮ ਮਿਲਦਾ, ਬਸ ਐਂ ਲੱਗੂ ਮਨ ਹੌਲਾ ਹੋ ਗਿਆ ਜਮਾਂ। ਅਤੇ ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਹੁਣ ਦੱਸਿਆ ਨਹੀਂ ਵੀ ਮੈਂ ਪਾਠ ਕੀਤਾ ਵੀਡੀਓ 'ਚ। ਪਾਠ ਤਾਂ ਦੇਖੋ ਮੈਂ ਰੋਜ਼ ਕਰਦੀ ਹਾਂ, ਫਿਰ ਮੈਂ ਮੈਨੂੰ ਕਈ ਵਾਰ ਐਂ ਲੱਗਦਾ ਹੁਣ ਜੇ ਮੈਂ ਵੀਡੀਓ 'ਚ ਬੋਲ ਤਾਂ ਮੈਂ ਪਾਠ ਕਰਨਾ ਜਾਂ ਮੈਂ ਪਾਠ ਕੀਤਾ, ਮੇਰਾ ਕਰਿਆ ਨਾ ਕਰਿਆ ਹੋ ਜਾਊਗਾ, ਹੈ ਨਾ। ਵੀ ਇਹ 'ਚ ਕੋਈ ਦੱਸਣ ਗਾਉਣ ਵਾਲੀ ਗੱਲ ਨਹੀਂ ਹੈਗੀ ਪਾਠ ਕੀਤਾ, ਕਿਉਂਕਿ ਆਪਾਂ ਤਾਂ ਬਹੁਤ ਛੋਟੇ, ਮੈਂ ਤਾਂ ਕਹਿੰਦੀ ਮੈਂ ਤਾਂ ਬਹੁਤ ਛੋਟੇ ਕੀੜੇ ਮਕੌੜਿਆਂ 'ਚ ਹਾਂ ਜੀ। ਕੋਸ਼ਿਸ਼ ਹੁੰਦੀ ਹੈ ਪਾਠ ਕਰਨ ਦੀ ਵੀ ਰੋਜ਼ ਕਰੀਏ, ਨਾਗਾ ਨਾ ਪਾਈਏ। ਉਹ ਤਾਂ ਮੈਂ ਰੋਜ਼ ਹੀ ਕਰਦੀ ਹਾਂ, ਜਿਸ ਦਿਨ ਕਦੇ ਆਉਣਾ ਜਾਣਾ ਪੈ ਜੇ ਉਸ ਦਿਨ ਮੇਰਾ ਮਿਸ ਹੋ ਜਾਂਦਾ। ਨਹੀਂ, ਪਾਠ ਮੈਂ ਡੇਲੀ ਕਰਦੀ ਹਾਂ, ਜਪਜੀ ਸਾਹਿਬ ਦੇ ਪਾਠ ਵੀ ਕਰਦੀ ਹਾਂ ਮੈਂ, ਚੌਪਈ ਸਾਹਿਬ ਦੇ ਵੀ ਕਰਦੀ ਹਾਂ ਅਤੇ ਸੁਖਮਨੀ ਸਾਹਿਬ ਦਾ ਪਾਠ ਵੀ ਮੇਰੀ ਕੋਸ਼ਿਸ਼ ਹੁੰਦੀ ਮੈਂ ਕਰ ਲਾਂ, ਪਰ ਡੇਲੀ ਨਹੀਂ ਮੇਰੇ ਤੋਂ ਹੋ ਪਾਉਂਦਾ ਹੈਗਾ ਸੁਖਮਨੀ ਸਾਹਿਬ ਦਾ। ਕਈ ਵਾਰ ਤਾਂ ਇਹੋ ਜਿਹਾ ਵਧੀਆ ਦਿਨ ਹੁੰਦਾ, ਕਦੇ ਕਦੇ ਮੈਂ ਦੋ ਸੁਖਮਨੀ ਸਾਹਿਬ ਦੇ ਪਾਠ ਵੀ ਕਰ ਲੈਂਦੀ ਹਾਂ ਅਤੇ ਇੱਕ ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਕਰਾਂ, ਕਦੇ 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 ਇੱਕ ਵੀ ਨਹੀਂ ਹੁੰਦਾ। ਪਰ ਚੌਪਈ ਸਾਹਿਬ ਦੇ ਪਾਠ ਅਤੇ ਜਪਜੀ ਸਾਹਿਬ ਦੇ ਪਾਠ ਇਹ ਮੈਂ ਬਿਲਕੁਲ ਨਾਗਾ ਨਹੀਂ ਪਾਉਂਦੀ, ਇਹ ਮੈਂ ਡੇਲੀ ਕਰਦੀ ਹਾਂ ਡੇਲੀ, ਅਤੇ ਮਨ ਨੂੰ ਸਕੂਨ ਬਹੁਤ ਮਿਲਦਾ ਪਾਠ ਕਰਕੇ। ਅਤੇ ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਤਾਂ ਫਿਰ ਕਰਕੇ ਉਹ ਉਹਨਾਂ ਨੇ ਵੀਡੀਓ 'ਚ ਪੁੱਛਿਆ ਸੀ ਕਿ ਤੁਸੀਂ ਪਾਠ ਹੁਣ ਤੁਸੀਂ ਕਦੇ ਦੱਸਿਆ ਨਹੀਂ ਵੀ ਮੈਂ ਪਾਠ ਕੀਤਾ, ਮੈਂ ਤਾਂ ਤੁਹਾਨੂੰ ਦੱਸਿਆ ਵੀ ਪਾਠ ਮੈਂ ਰੋਜ਼ ਕਰਦੀ ਹਾਂ। ਉਸ ਵਾਹਿਗੁਰੂ ਨੂੰ ਕਿਵੇਂ ਭੁੱਲ ਜਾਈਏ ਜਿਹਨੇ ਆਪਾਂ ਨੂੰ ਇੰਨੀਆਂ ਦਾਤਾਂ ਬਖਸ਼ੀਆਂ ਹੋਈਆਂ ਨੇ, ਹੈ ਨਾ। ਭੁੱਲਣਾ ਵੀ ਨਹੀਂ ਚਾਹੀਦਾ ਹੈਗਾ, ਉਸ ਤੋਂ ਬਿਨਾਂ ਕੋਈ ਹੋਰ ਆਪਣਾ ਹੈ ਵੀ ਨਹੀਂ ਹੈਗਾ, ਉਸੇ ਦਾ ਹੀ ਸਹਾਰਾ ਪਰਮਾਤਮਾ ਦਾ ਹੀ। ਅਤੇ ਹੁਣ ਕਰਦੇ ਹਾਂ ਜੀ ਵੀਡੀਓ the and. Video ਬਹੁਤ ਵੱਡੀ ਹੋ ਜਾਊਗੀ ਜੇ ਮੈਂ ਅੱਗੇ ਕੰਟੀਨਿਊ ਕਰੂੰਗੀ। ਹੋਪ ਸੋ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੈਸੇ ਤੁਸੀਂ ਮੈਨੂੰ ਬਹੁਤ ਬਹੁਤ ਪਿਆਰ ਦਿੰਦੇ ਹੋ, ਵੀਡੀਓਜ਼ ਨੂੰ ਵੀ ਬਹੁਤ ਪਿਆਰ ਦਿੰਦੇ ਹੋ, ਮੈਂ ਬਹੁਤ ਥੋੜ੍ਹੀ ਧੰਨਵਾਦੀ ਹਾਂ, ਜਿੰਨਾ ਮੈਂ ਤੁਹਾਡਾ ਧੰਨਵਾਦ ਕਰਦਾ ਉਨਾ ਹੀ ਥੋੜ੍ਹਾ, ਬਹੁਤ ਤੁਸੀਂ ਮੈਨੂੰ ਪਿਆਰ ਦਿੰਦੇ ਹੋ। ਅਤੇ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।